ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ, ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ। ਓ ਜੋਤਾਂ ਵਾਲੀਏ ਮੇਹਰਾਂ ਵਾਲੀਏ, ਜੋਤਾਂ ਵਾਲੀਏ ਮੇਹਰਾਂ ਵਾਲੀਏ, ਲਾਉਂਦੇ ਸਭ ਜੈਕਾਰੇ। ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ, ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ। ਜੈ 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 ਜੈ।
ਜੈ ਮਾਤਾ ਦੀ ਜੀ।
ਕੀ ਨਾਮ ਹੈ ਜੀ ਆਪਣਾ ਸ਼ੁਭ?
ਮੇਰਾ ਨਾਮ ਪੁਜਾਰੀ ਗੌਰਵ ਸ਼ਰਮਾ ਜੀ।
ਇਸ ਮੰਦਰ ਦੇ ਵਿੱਚ ਜੀ?
ਮੈਂ ਇੱਥੇ ਪੁਜਾਰੀ ਹਾਂ ਜੀ, ਪੁਜਾਰੀ, ਵੱਡੇ ਪੁਜਾਰੀ ਜੀ ਦਾ ਬੇਟਾ ਹਾਂ ਮੈਂ। ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਰਿਹਾ ਸਾਲਾਨਾ ਮੇਲਾ ਮਾਤਾ ਦੇ ਮੰਦਰਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਮੇਲਾ ਭਰਿਆ ਜੀ। ਮਤਲਬ ਤਕਰੀਬਨ ਤਕਰੀਬਨ ਮੈਂ ਕਹਿੰਦਾ ਮੇਰੀ ਹੋਸ਼ 'ਚ ਪਹਿਲੀ ਵਾਰੀ ਇੰਨਾ ਰਸ਼ ਹੋਇਆ ਜੀ, ਜਿੰਨਾ ਕੱਲ੍ਹ ਰਸ਼ ਸੀ। ਹਾਂਜੀ।
ਤੇ ਕੀ ਕੀ, ਜੇ ਆਪਾਂ ਗੱਲ ਕਰੀਏ ਮੰਦਰ ਵੱਲੋਂ ਕਿਹੋ ਜਿਹੇ ਪੁਖਤਾ ਇੰਤਜ਼ਾਮ ਕੀਤੇ ਜਾਂਦੇ ਨੇ?
ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਸੀ ਜੀ, ਠੀਕ ਹੈ। ਲੰਗਰ ਚੱਲ ਰਹੇ ਸੀ, ਕਮ ਸੇ ਕਮ 15-16 ਲੰਗਰ ਚੱਲ ਰਹੇ ਸੀ, ਠੀਕ ਹੈ। ਸਿਕਿਉਰਿਟੀ ਪੰਜਾਬ ਪੁਲਿਸ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ ਅਤੇ ਹੋਰ ਪ੍ਰਾਈਵੇਟ ਸਿਕਿਉਰਿਟੀਜ਼ ਅਸੀਂ ਦੋ ਤਿੰਨ ਏਜੰਸੀਆਂ ਬੁਲਾਈ ਹੋਈਆਂ ਸੀ ਸਿਕਿਉਰਿਟੀ ਵਾਸਤੇ।
ਜੋ ਪ੍ਰਾਈਵੇਟ ਤੌਰ ਤੇ ਸੰਗਤ ਦੀ ਦੇਖ ਰੇਖ ਕਰਦੇ?
ਬਿਲਕੁਲ ਜੀ, ਬਿਲਕੁਲ, ਜਿਹੜੀ 24 ਘੰਟੇ ਇੱਥੇ ਸੀ।
ਤੇ ਜੇ ਗੱਲ ਕੀਤੀ ਜਾਵੇ ਮਾਤਾ ਦੇ ਗੁਣਗਾਨ ਦੀ ਤਾਂ ਕਿਸ ਤਰ੍ਹਾਂ ਦੇ ਅਰੇਂਜਮੈਂਟ ਹੁੰਦੇ ਨੇ? ਕੋਈ ਕਲਾਕਾਰ ਵਗੈਰਾ
ਨਹੀਂ, ਉਹ ਮੇਲੇ 'ਚ ਨਹੀਂ ਲੱਗਦਾ ਜੀ, ਸਿਰਫ ਕੁਸ਼ਤੀਆਂ ਹੁੰਦੀਆਂ ਨੇ ਜੀ ਮਾਤਾ ਰਾਣੀ ਦੇ ਨਾਂ 'ਤੇ। ਹਾਂਜੀ, ਕੁਸ਼ਤੀਆਂ ਦੰਗਲ ਹੁੰਦਾ ਜੀ। ਅਤੇ ਕਲਾਕਾਰ ਕਿਉਂਕਿ ਰਸ਼ ਹੋ ਜਾਂਦਾ ਜੀ ਬਹੁਤ ਜ਼ਿਆਦਾ।
ਚੌਂਕੀ ਵਗੈਰਾ ਵੀ ਲੱਗਦੀ ਹੈ?
ਹਾਂਜੀ, ਚੌਂਕੀ ਲੱਗਦੀ ਹੈ। ਹਾਂਜੀ, ਹਾਂਜੀ, ਹਾਂਜੀ।
ਤੇ ਕਿੰਨੇ ਕੁ ਸੰਗਤ, ਜੇ ਆਪਾਂ ਗਿਣਤੀ ਲਾਈਏ ਤੇ ਕਿੰਨੀ ਕੁ ਸੰਗਤ ਨੇ 3 ਦਿਨਾਂ ਦੇ ਵਿੱਚ?
ਅਸੀਂ ਮੰਨ ਕੇ ਚੱਲਾਂਗੇ 2.5 ਲੱਖ ਤੋਂ ਪਲੱਸ ਲੋਕ ਆ ਚੁੱਕੇ ਨੇ 3 ਦਿਨਾਂ 'ਚ। ਹਾਂਜੀ।
ਤੇ ਕਿਹੜੇ ਕਿਹੜੇ ਸਟੇਟ ਤੋਂ ਲੱਗਦਾ ਹੈ ਕਿ ਇਸ ਮੰਦਿਰ ਦੀ ਮਾਨਤਾ ਨੂੰ ਲੈ ਕੇ?
ਜਨਾਬ, ਮੰਦਿਰ ਤਾਂ ਪੂਰੇ ਹਿੰਦੁਸਤਾਨ 'ਚ ਮਸ਼ਹੂਰ ਹੈ ਜੀ, ਪਰ ਪੰਜਾਬ, ਹਰਿਆਣਾ ਇਹ ਥੋੜ੍ਹਾ ਜ਼ਿਆਦਾ ਹੈ ਜੀ, ਪੰਜਾਬ ਹਰਿਆਣਾ ਜ਼ਿਆਦਾ ਹੈ ਜੀ।
ਤੇ ਜੇ ਇਤਿਹਾਸ ਦੀ ਗੱਲ ਕੀਤੀ ਜਾਵੇ, ਥੋੜ੍ਹਾ ਸੰਗਤਾਂ ਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਜਾਣੂ ਕਰਵਾਓ ਜਰਾ।
ਇਸ ਤਰ੍ਹਾਂ ਹੈ ਜੀ ਕਿ ਮੰਦਿਰ 600 ਸਾਲ ਪੁਰਾਣਾ ਹੈ ਜੀ ਅਤੇ ਕਾਂਗੜਾ ਤੋਂ ਆਈ ਹੋਈ ਹੈ ਜੀ ਮਾਤਾ ਰਾਣੀ। ਜੈਂਤੀ ਮਾਤਾ ਦਾ ਪੁਰਾਣਾ ਮੰਦਿਰ ਕਾਂਗੜਾ 'ਚ ਹੈ। ਉਹ ਕਾਂਗੜਾ 'ਚ ਜੀ ਮੰਦਿਰ ਦੇ ਕੋਲ ਕਿਲ੍ਹਾ ਹੁੰਦਾ ਸੀ, ਰਿਆਸਤ ਹੁੰਦੀ ਸੀ ਕਿਲ੍ਹੇ ਮੰਦਿਰ ਦੇ ਕੋਲ। ਉਸ ਰਿਆਸਤ ਦੀ ਲੜਕੀ ਸੀ ਨਾ, ਉਹ ਮਾਤਾ ਰਾਣੀ ਦੀ ਬਹੁਤ ਜ਼ਿਆਦਾ ਉਪਾਸਨਾ ਕਰਦੀ ਸੀ। ਜੈਂਤੀ ਮਾਤਾ ਦਾ ਪੁਰਾਣਾ ਮੰਦਿਰ ਕਾਂਗੜਾ 'ਚ ਹੈ, ਉਹ ਮਾਤਾ ਰਾਣੀ ਦੀ ਬਹੁਤ ਉਪਾਸਨਾ ਕਰਦੀ ਸੀ ਉੱਥੇ। ਤਾਂ ਉਸਨੇ ਪਹਿਲਾਂ ਸਵੇਰੇ ਉੱਠ ਕੇ ਮਾਤਾ ਰਾਣੀ ਦੇ ਦਰਸ਼ਨ ਕਰਨੇ, ਉਸ ਤੋਂ ਬਾਅਦ ਆਪਣਾ ਖਾਣ ਪਾਨ ਕਰਦੀ ਸੀ ਜੀ। ਅਤੇ ਇੱਥੇ ਵੀ ਇਸ ਜਗ੍ਹਾ 'ਤੇ ਵੀ ਰਿਆਸਤ ਹੁੰਦੀ ਸੀ, ਹਥਨੌਰ ਰਿਆਸਤ।
ਤਾਂ ਉਸ ਔਰ ਰਿਆਸਤ ਦੇ 22 ਭਾਈ ਸੀ, ਤਾਂ 22 ਭਾਈਆਂ 'ਚੋਂ ਇੱਕ ਮੁੰਡੇ ਦੀ ਸਗਾਈ ਉਸ ਕੁੜੀ ਨਾਲ ਹੋ ਗਈ ਜਿਹੜੀ ਉੱਥੇ ਕੁੜੀ ਮਾਤਾ ਰਾਣੀ ਦੀ ਉਪਾਸਨਾ ਕਰਦੀ ਸੀ। ਤਾਂ ਉਸਨੇ ਮਾਤਾ ਰਾਣੀ ਨੂੰ ਮਤਲਬ ਜਾ ਕੇ ਕਿਹਾ ਮੰਦਰ ਜਾ ਕੇ ਕਿ ਮਾਤਾ ਰਾਣੀ, ਮੈਂ ਤਾਂ ਤੇਰੇ ਦਰਸ਼ਨ ਬਿਨਾਂ ਆਪਣਾ ਖਾਣ ਪਾਨ ਨਹੀਂ ਕਰ ਸਕਦੀ, ਕਿ ਮੈਂ ਉੱਥੇ ਇੰਨੀ ਦੂਰ ਜਾ ਕੇ ਤੇਰੇ ਬਿਨਾਂ ਕਿਵੇਂ ਰਵਾਂਗੀ। ਤਾਂ ਕਹਿੰਦੇ ਮਾਤਾ ਰਾਣੀ ਨੇ ਉਸਨੂੰ ਸੁਪਨੇ ਦਰਸ਼ਨ ਦੇ ਕੇ ਕਿਹਾ ਕਿ ਬੇਟੀ, ਤੂੰ ਡਰ ਨਾ, ਤੇਰੀ ਡੋਲੀ ਹੀ ਇੱਥੋਂ ਉਸ ਟਾਈਮ ਜਾਏਗੀ ਜਦ ਮੇਰੀ ਡੋਲੀ ਤੇਰੇ ਨਾਲ ਹੋਏਗੀ, ਅਦਰਵਾਈਜ਼ ਤੇਰੀ ਡੋਲੀ ਨਹੀਂ ਕਹਿੰਦੇ ਇੱਥੋਂ ਜਾਏਗੀ। ਤਾਂ ਜਦੋਂ ਜੀ ਵਿਆਹ ਹੋ ਗਿਆ ਜੀ ਉਸਦਾ, ਵਿਆਹ ਹੋਣ ਤੋਂ ਬਾਅਦ ਜਦੋਂ ਉਸਦੀ ਡੋਲੀ ਦਾ ਟਾਈਮ ਆ ਗਿਆ ਜੀ, ਉਸ ਟਾਈਮ ਡੋਲੀਆਂ ਚੱਕਦੇ ਸੀ ਜੀ। ਜਦੋਂ ਡੋਲੀ ਚੱਕਣ ਲੱਗੀ ਜੀ, ਪਹਿਲਾਂ ਪੁਰਾਣੇ ਟਾਈਮ ਵਿੱਚ ਡੋਲੀਆਂ ਚੱਕਦੇ ਸੀ, ਜਦੋਂ ਗਾਰਡ ਡੋਲੀ ਚੱਕਣ ਲੱਗੇ ਤਾਂ ਡੋਲੀ ਭਾਰੀ ਹੋ ਗਈ, ਡੋਲੀ ਨਹੀਂ ਚੱਕੀ ਗਈ ਜੀ। ਤਾਂ ਕਹਿੰਦੇ ਕੁੜੀ ਜੀ ਦੇ ਪਿਤਾ ਨੂੰ ਚਿੰਤਾ ਹੋ ਗਈ ਕਿ ਡੋਲੀ ਕਿਉਂ ਨਹੀਂ ਚੱਕੀ ਜਾਂਦੀ। ਕੁੜੀ ਕਹਿੰਦੀ ਮੈਨੂੰ ਤਾਂ ਮਾਤਾ ਰਾਣੀ ਦਾ ਇਹ ਦਸਤਾਂਗ ਹੈ, ਜਦ ਤੱਕ ਮਾਤਾ ਰਾਣੀ ਦੀ ਡੋਲੀ ਮੇਰੇ ਨਾਲ ਨਹੀਂ ਜਾਏਗੀ, ਮੇਰੀ ਡੋਲੀ ਇੱਥੋਂ ਨਹੀਂ ਜਾ ਸਕਦੀ।
ਸੁਣਨ ਚ ਆਇਆ ਕਿ ਭਾਰੀ ਹੋ ਗਈ ਸੀ ਡੋਲੀ।
ਡੋਲੀ ਭਾਰੀ ਹੋ ਗਈ ਸੀ ਜੀ। ਕੁੜੀ ਕਹਿੰਦੀ ਜਦ ਤੱਕ ਮਾਤਾ ਰਾਣੀ ਦੀ ਮੇਰੀ ਡੋਲੀ ਨਹੀਂ ਇੱਥੋਂ ਜਾਏਗੀ, ਜਦ ਤੱਕ ਮੇਰੀ ਡੋਲੀ ਨਹੀਂ ਜਾ ਸਕਦੀ। ਤਾਂ ਉਹਨਾਂ ਨੇ ਵਿਧੀ ਪੂਰਵਕ ਮੰਦਿਰ ਦੇ ਅੰਦਰ, ਤੁਸੀਂ ਰਾਈਟ ਹੈਂਡ ਦੇਖੋਗੇ ਨਾ ਛੋਟੀ ਪਿੰਡੀ ਜੀ, ਮੰਦਿਰ ਦੇ ਅੰਦਰ ਦਰਸ਼ਨ ਕਰਵਾਉਣਾ ਤੁਸੀਂ, ਔਰ ਰਾਈਟ ਹੈਂਡ ਛੋਟੀ ਪਿੰਡੀ ਲੈ ਕੇ ਉਹਨਾਂ ਨੇ ਉਸ ਮੰਦਿਰ ਤੋਂ ਤਾਂ ਮਾਤਾ ਰਾਣੀ ਦੀ ਅਲੱਗ ਡੋਲੀ ਤਿਆਰ ਕਰਵਾਈ ਸੀ, ਤਾਂ ਦੋਨੋਂ ਡੋਲੀਆਂ ਇੱਥੇ ਆਈ ਸੀ। ਉਸ ਟਾਈਮ ਤੋਂ ਮੰਦਿਰ ਸਥਾਪਿਤ ਹੈ ਜੀ ਇੱਥੇ।
ਤੇ ਜੇ ਗੱਲ ਕਰੀਏ ਆਪਾਂ ਰਾਜਾ ਗਰੀਬਦਾਸ ਦਾ, ਕੁਛ ਇਤਿਹਾਸ ਵੀ ਇਸ ਮੰਦਰ ਦੇ ਨਾਲ ਜੁੜਿਆ ਹੈ।
ਬਿਲਕੁਲ ਬਿਲਕੁਲ ਹੈਗਾ ਜੀ। ਤੇ ਇਹ ਜੀ 250 ਸਾਲ ਛੋਟਾ ਮੰਦਿਰ ਰਿਹਾ ਜੀ। 250 ਸਾਲ ਦੇ ਅਰਸੇ ਦੇ ਦੌਰਾਨ ਉਹ ਲੜਕੀ ਵੀ ਖਤਮ ਹੋ ਗਈ। ਉਸਦੀ ਜਿਹੜੀ ਅੱਗੇ ਸੰਤਾਨ ਆਈ, ਉਸਨੇ ਮਾਤਾ ਰਾਣੀ ਨੂੰ ਮੰਨਣਾ ਛੱਡਤਾ, ਮੰਦਿਰ ਦੀ ਦੇਖਭਾਲ ਕਰਨੀ ਬੰਦ ਕਰਤੀ ਜੀ। ਤਾਂ ਮਾਤਾ ਹੋ ਗਈ ਜੀ ਕਰੋਪ ਉਹਨਾਂ ਤੇ, ਹਥਨੌਰ ਰਿਆਸਤ ਤੇ। ਤੇ ਮਨੀ ਮਾਜਰਾ ਮਨਸਾ ਦੇ ਜੰਗਲਾਂ ਦੇ ਵਿੱਚ ਗਰੀਬੂ ਨਾਮ ਦਾ ਡਾਕੂ ਰਹਿੰਦਾ ਸੀ। ਉਹ ਸੀ ਮਾਤਾ ਰਾਣੀ ਦਾ ਬਹੁਤ ਜ਼ਿਆਦਾ ਭਗਤ। ਮਾਤਾ ਰਾਣੀ ਨੇ ਉਸਨੂੰ ਸੁਪਨੇ ਦਰਸ਼ਨ ਦੇ ਕੇ ਕਿਹਾ ਕਿ ਹਥਨੌਰ ਰਿਆਸਤ ਵਾਲਿਆਂ ਨੇ ਮੇਰਾ ਅਪਮਾਨ ਕਰਿਆ, ਕਿ ਤੂੰ ਉਸ ਰਿਆਸਤ ਤੇ ਚੜ੍ਹਾਈ ਕਰ ਦੇ। ਉਹ ਕਹਿਣ ਲੱਗਿਆ, ਮਾਤਾ ਰਾਣੀ, ਤੁਹਾਡੇ ਅੱਗੇ ਮੈਂ ਕੀ ਕਰ ਸਕਦਾ, ਕਰਨ ਵਾਲਾ ਤਾਂ ਤੁਸੀਂ ਹੋ ਸਾਰਾ ਕੁਝ। ਕਹਿੰਦੇ ਮਾਤਾ ਰਾਣੀ ਨੇ ਉਸਨੂੰ ਕਿਹਾ ਕਿ ਤੇਰਾ ਨਾਮ ਹੋ ਜਾਏਗਾ, ਬਾਕੀ ਸਾਰਾ ਕੁਝ ਮੈਂ ਆਪਣੇ ਆਪ ਕਰ ਦਾਂਗੀ। ਉਸਨੇ ਜੋ ਵੀ ਥੇ ਜੀ ਆਪਣੇ ਬੰਦੇ ਇਕੱਠੇ ਕਰਕੇ, ਸੰਗਤ ਇਕੱਠੀ ਕਰਕੇ, ਆਪਣੇ ਜੋ ਉਹਦੇ ਸੰਗੀ ਸਾਥੀ ਥੇ, ਉਹਨੇ ਕਿਲੇ ਨੂੰ ਜੀ, ਹਥਨੌਰ ਰਿਆਸਤ ਨੂੰ ਚਾਰੋਂ ਪਾਸੋਂ ਘੇਰ ਲਿਆ। ਤਾਂ ਕਹਿੰਦੇ ਮਾਤਾ ਰਾਣੀ ਦੀ ਕਿਰਪਾ ਨਾਲ ਕਿਲੇ ਨੂੰ ਚਾਰੋਂ ਤਰਫ ਤੋਂ ਅੱਗ ਲੱਗ ਗਈ ਜੀ। ਜਿਹੜੇ ਬਾਹਰ ਨਿਕਲਣ ਲੱਗ ਗਏ, ਉਹਨੂੰ ਡਾਕੂ ਮਾਰਨ ਲੱਗ ਗਏ ਜੀ। ਮਤਲਬ ਜੀ ਕਿਲੇ ਦਾ ਬੱਚਾ ਬੱਚਾ ਇੱਥੇ ਹੀ ਖਤਮ ਹੋ ਗਿਆ ਸੀ ਜੀ। ਸਿਰਫ ਇੱਕ ਕੁੜੀ ਸੀ ਜੀ ਜਿਹੜੀ ਆਪਣੇ ਮਾਇਕੇ ਗਈ ਹੋਈ ਸੀ, ਸੋਤਲ, ਸੋਤਲ ਪਿੰਡ ਹੈਗਾ ਜੀ। ਉਸ ਦਾ ਖਾਨਦਾਨ ਜਿਹੜਾ ਹੈਗਾ ਹੁਣ ਤੱਕ ਜਿੰਦਾ ਹੈ ਜੀ। ਨਹੀਂ, ਕਿਲੇ ਦਾ ਬੱਚਾ ਬੱਚਾ ਸਾਰਾ ਕੁਝ ਇੱਥੇ ਹੀ ਖਤਮ ਹੋ ਗਿਆ ਜੀ। ਤੇ ਫਿਰ ਉਸਦੇ ਹੱਥ ਜੋ ਵੀ ਇੱਥੋਂ ਪੈਸਾ ਮਟੀਰੀਅਲ ਹੱਥ ਲੱਗਿਆ ਜੀ ਗਰੀਬੂ ਦੇ ਹੱਥ, ਤਾਂ ਉਸਨੇ ਫਿਰ ਇਹ ਮਾਤਾ ਰਾਣੀ ਦਾ ਬੜਾ ਮੰਦਿਰ ਬਣਵਾਇਆ ਸੀ ਇੱਥੇ ਇਸ ਮੰਦਿਰ।
ਇਸ ਮੰਦਰ।
ਫਿਰ ਉਸਨੇ ਆਪਣਾ ਕਿਲਾ ਬਣਾਇਆ ਸੀ ਮੁੱਲਾਪੁਰ। ਤੁਸੀਂ ਮੁੱਲਾਪੁਰ ਦਾ ਪੂਰਾ ਨਾਮ ਸੁਣਿਆ ਹੋਵੇਗਾ ਜੀ, ਮੁੱਲਾਪੁਰ ਗਰੀਬਦਾਸ ਦੇ ਨਾਮ ਤੋਂ ਜਾਣਿਆ ਜਾਂਦਾ ਜੀ। ਫਿਰ ਇਹ ਗਰੀਬੂ ਹਟ ਕੇ ਗਰੀਬਦਾਸ ਰਾਜਾ ਹੋ ਗਿਆ ਸੀ ਇਹ।
ਯਾਨੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਡਾਕੂ ਤੋਂ ਰਾਜਾ ਬਣਿਆ ਸੀ।
ਬਿਲਕੁਲ ਜੀ, ਡਾਕੂ ਤੋਂ ਰਾਜਾ ਬਣਿਆ ਸੀ ਜੀ।
ਤੇ ਜੇ ਆਪਾਂ ਇਸ ਮੰਦਿਰ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜਾ ਕਾਰਜਕਾਲ ਹੈ ਉਹਨਾਂ ਕਿਹਨਾਂ ਦੇ ਹੱਥ ਦੇ ਵਿੱਚ ਹੈ? ਪਿੰਡ ਵਾਲਿਆਂ ਦੇ ਹੱਥ ਵਿੱਚ ਸੇਵਾ ਇਹਦੀ ਜਾਂ
ਨਹੀਂ, ਪਿੰਡ ਵਾਲਿਆਂ ਦੇ ਹੱਥ 'ਚ ਸਿਰਫ ਲੰਗਰ ਕਮੇਟੀ ਹੈ ਜੀ, ਉਹ ਸਿਰਫ ਲੰਗਰ ਦੀ ਦੇਖ ਰੇਖ ਕਰਦੇ ਹੈ। ਬਾਕੀ ਸਾਰਾ ਕੁਝ ਜਿਹੜਾ ਹੈਗਾ ਉਹ ਸਾਡੇ ਹੱਥ 'ਚ ਹੈ ਜੀ। ਸਾਡਾ ਆਪਣਾ ਟਰਸਟ ਹੈਗਾ ਜੀ, ਉਹ ਸਾਡੇ ਹੱਥ 'ਚ ਬਣਿਆ ਹੋਇਆ ਜੀ।
ਟਰਸਟ ਵੱਲੋਂ ਕਿਹੋ ਜਿਹੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਜਾਂ ਸਮਾਜ ਸੇਵਾ ਦੇ ਕੰਮ ਕਿਹੜੇ
ਸਾਡਾ ਮੰਦਰ ਦਾ ਸਾਰਾ ਦੇਖ ਰੇਖ ਸਾਡੀ ਹੈ ਜੀ। ਮੰਦਰ 'ਤੇ ਜੋ ਵੀ ਕੰਮ ਹੋਣਾ ਉੱਪਰ ਹੋਣਾ ਉਹ ਸਾਰਾ। ਨੀਚੇ ਪਿੰਡ ਵਾਲਿਆਂ ਦਾ ਦੋ ਕਮੇਟੀਆਂ ਨੇ ਜੀ ਇੱਥੇ, ਮੁੱਲਾਂਪੁਰ ਦੀ ਅਲੱਗ ਹੈ ਕਿਉਂਕਿ ਰਸ਼ ਹੋ ਜਾਂਦਾ ਜੀ ਜ਼ਿਆਦਾ, ਮੁੱਲਾਂਪੁਰ ਕਮੇਟੀ ਅਲੱਗ ਹੈ ਜੀ, ਉਹ ਲੰਗਰ ਦੀ ਦੇਖ ਰੇਖ ਕਰਦੀ ਹੈ, ਅਤੇ ਨੀਚੇ ਜੈਂਤੀ ਮਾਜਰੀ ਪਿੰਡ ਦੀ ਕਮੇਟੀ ਅਲੱਗ ਹੈ ਜੀ, ਉਹ ਵੀ ਲੰਗਰ ਹਾਲ ਦੇ।
ਉਹ ਅਲੱਗ। ਤੇ ਜਿਹੜੀ ਛਿੰਝ ਹੁੰਦੀ ਆ ਉਹ ਪਿੰਡ ਵਾਲਿਆਂ ਵੱਲੋਂ ਕਰਵਾਈ ਜਾਂਦੀ ਹੈ, ਉਹ ਮੇਲਾ ਕਮੇਟੀ।
ਉਹ ਮੇਲਾ ਕਮੇਟੀ ਅਲੱਗ ਹੈ ਜੀ, ਉਹ ਮੇਲਾ ਕਮੇਟੀ ਅਲੱਗ ਹੈ। ਹਾਂਜੀ ਹਾਂਜੀ,
ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰ ਜੇ ਆਪਾਂ ਹੁਣ ਮੇਲਾ ਅੱਜ ਦਾ ਤਾਂ ਸਮਾਪਤੀ ਤੇ ਪਹੁੰਚ ਚੁੱਕਿਆ ਹੈ, ਸੰਗਤਾਂ ਆਪਣੇ ਆਪਣੇ ਘਰ ਜਾ ਰਹੀਆਂ ਨੇ,
ਬਿਲਕੁਲ। ਦੇਖੋ ਜੀ, ਮਾਤਾ ਰਾਣੀ ਬਹੁਤ ਦਿਆਲੂ ਹੈ ਜੀ, ਬਹੁਤ ਜ਼ਿਆਦਾ ਦਿਆਲੂ ਹੈ, ਠੀਕ ਹੈ। ਮੈਂ ਤਾਂ ਇਹੀ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ, ਠੀਕ ਹੈ। ਬਹੁਤ ਸਾਥ ਦਿਆ ਜੀ ਸਾਡਾ ਸੰਗਤਾਂ ਨੇ, ਠੀਕ ਹੈ। 3 ਦਿਨ 4 ਦਿਨ ਇੱਥੇ ਬਹੁਤ ਸੇਵਾ ਕੀਤੀ, ਸੇਵਾਦਾਰ ਬਹੁਤ ਲੱਗੇ, ਦਿਨ ਰਾਤ 24 ਘੰਟੇ ਜੀ ਸੇਵਾਦਾਰ ਲੱਗ ਰਹੇ। ਸੰਗਤਾਂ ਨੇ ਬਹੁਤ ਸਾਥ ਦਿਆ, ਸੰਗਤਾਂ ਦਾ ਅਸੀਂ ਹੱਥ ਜੋੜ ਕੇ ਸਾਰੇ ਧੰਨਵਾਦ ਕਰਦੇ ਹਾਂ। ਅਤੇ ਇੱਕ ਮੈਂ ਤੁਹਾਨੂੰ ਹੋਰ ਇੱਥੇ ਇੱਕ ਚੀਜ਼ ਦੱਸਾਂਗਾ ਜੀ, ਆਪਣੇ ਇਸ ਪਿੰਡ 'ਚ ਤੁਸੀਂ ਦੇਖਿਆ ਹੋਵੇਗਾ ਕੋਈ ਡਬਲ ਸਟੋਰੀ ਮਕਾਨ ਨਹੀਂ ਹੈਗਾ ਜੀ। ਇਹ ਪੰਜ ਪਿੰਡ ਹੈ ਜੀ, ਜਿੱਥੇ ਤੱਕ ਕਿਲ੍ਹੇ ਦੀ ਹੱਦ ਲੱਗਦੀ ਸੀ ਨਾ ਜੀ, ਉਹ ਕਿਲ੍ਹੇ ਹੱਦ ਦੇ ਅੰਦਰ ਪੰਜ ਪਿੰਡ ਆਉਂਦੇ ਸੀ। ਉਹ ਪੰਜੋਂ ਪਿੰਡਾਂ 'ਚ ਕੋਈ ਵੀ ਡਬਲ ਸਟੋਰੀ ਮਕਾਨ ਨਹੀਂ ਹੈ। ਇਹ ਇੱਥੋਂ ਦੀ ਮੇਨ ਵਿਸ਼ੇਸ਼ਤਾ ਹੈ ਜੀ। ਇਹ
ਹੁਣ ਜ਼ਿਕਰ ਕਰੋਗੇ ਥੋੜ੍ਹਾ ਉਹਨਾਂ ਪਿੰਡਾਂ ਦਾ ਨਾਮ ਤੁਹਾਨੂੰ ਪਤਾ ਹੋਵੇ ਜੇ?
ਪਿੰਡ ਦਾ ਨਾਂ, ਪਹਿਲਾ ਪਿੰਡ ਹੈ ਜੀ ਜੈਂਤੀ ਮਾਜਰੀ, ਦੂਸਰਾ ਪਿੰਡ ਹੈ ਜੀ ਗੁੜਾ, ਫਿਰ ਕਸੌਲੀ, ਫਿਰ ਬਘਿੰਡੀ, ਫਿਰ ਕਰੌਂਦਿਆਂ ਵਾਲਾ ਜੀ। ਪੰਜ ਪਿੰਡ ਹੈ ਜੀ, ਪੰਜੋਂ ਪਿੰਡਾਂ 'ਚ ਕੋਈ ਵੀ ਡਬਲ ਸਟੋਰੀ ਮਕਾਨ ਨਹੀਂ ਹੈ, ਸਿਰਫ ਇੱਕ ਮੰਦਰ ਦੀ ਧਰਮਸ਼ਾਲਾ ਤੋਂ ਇਲਾਵਾ।
ਕਦੇ ਇਸ ਤਰ੍ਹਾਂ ਦਾ ਕੋਈ ਵਾਕਿਆ ਸਾਹਮਣੇ ਆਇਆ ਹੋਵੇ ਵੀ ਜੇ ਕਿਸੇ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ ਕੋਈ ਵੀ, ਕਿਉਂਕਿ ਆਪਾਂ ਕਈ ਵਾਰ ਲੋਕਾਂ ਦੇ ਵਿੱਚ ਇਹ ਗੱਲ ਚਲੇ ਜਾਂਦੀ ਕਿ ਇੱਕ ਮਤਲਬ ਆਪਾਂ ਆਪਣੇ ਅੰਧ ਵਿਸ਼ਵਾਸ, ਪਰ ਦਰਬਾਰ 'ਚ ਬਹਿ ਕੇ ਅਸੀਂ ਅੰਧ ਵਿਸ਼ਵਾਸ ਦੀ ਗੱਲ ਨਹੀਂ ਕਰ ਸਕਦੇ, ਪਰ
ਮੈਂ ਹੁਣੇ ਤੁਹਾਨੂੰ ਬਿਲਕੁਲ ਜੀ, ਬਿਲਕੁਲ ਨਹੀਂ ਕਰ ਸਕਦੇ। ਮੈਂ ਤੁਹਾਨੂੰ ਹੁਣੇ ਲੇਟੈਸਟ ਗੱਲ ਦੱਸਦਾ ਜੀ ਇੱਕ, ਤਕਰੀਬਨ ਤਕਰੀਬਨ ਮਤਲਬ 2.5 ਸਾਲਾਂ ਦੀ, 2 ਸਾਲਾਂ ਦੀ ਗੱਲ ਹੋ ਗਈ।
ਹਾਂਜੀ,
ਸਾਡੀ ਕੇਸ ਦਾ ਮੁੰਡਾ ਜੀ, 22-23 ਸਾਲਾਂ ਦਾ ਮੁੰਡਾ, ਉਹਨਾਂ ਨੇ ਪੌੜੀ ਦੇ ਉੱਪਰ ਮੌਂਟੀ ਬਣਾ ਲਈ ਜੀ ਕੱਚੀ, ਉੱਪਰਲੇ ਰੱਖਣ ਵਾਸਤੇ, ਸਿਰਫ ਵੀ ਉੱਪਰਲੇ ਰੱਖਣ ਵਾਸਤੇ ਬਾਰਿਸ਼ ਬੂਰਿਸ਼ ਕਰਕੇ।
ਐਸੇ ਐਸੇ ਕਿਹੜੇ ਪਿੰਡ ਦਾ ਜੀ?
ਇਸੇ ਪਿੰਡ ਦੀ ਗੱਲ ਦੱਸ ਰਿਹਾ ਜੀ ਤੁਹਾਨੂੰ ਮੈਂ।
ਐਸੇ
22-23 ਸਾਲਾਂ ਦਾ, 24 ਸਾਲਾਂ ਦਾ ਮੁੰਡਾ ਸੀ ਜੀ। ਉਹਨਾਂ ਨੇ ਉੱਪਲੇ ਰੱਖਣ ਵਾਸਤੇ ਪੌੜੀ ਦੇ ਉੱਪਰ ਮੌਂਟੀ ਬਣਾ ਲਈ ਅਤੇ ਕਹਿੰਦੇ ਜੀ ਮੁੰਡੇ ਦਾ ਇਹ ਹਾਲ ਹੋ ਗਿਆ ਜਨਾਬ, ਤਕਰੀਬਨ ਤਕਰੀਬਨ 10-15 ਦਿਨ ਦੇ ਅੰਦਰ ਮੁੰਡਾ ਜੀ 2.5 ਮਹੀਨੇ ਵੈਂਟੀਲੇਟਰ 'ਤੇ ਪਿਆ ਰਿਹਾ PGI। ਹਾਂਜੀ, ਉਸਦੀ ਵਾਈਫ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਤਾ ਰਾਣੀ ਦੀ ਇੱਥੇ ਸੇਵਾ ਕਰਨੀ। ਉਹਨਾਂ ਨੂੰ ਕਿਸੇ ਨੇ ਦੱਸਤਾ ਜੀ ਵੀ ਇਹ ਮਾਤਾ ਰਾਣੀ ਕਰੋਪ ਹੋਈ ਹੋਈ ਹੈ ਜੀ ਤੁਹਾਡੇ 'ਤੇ।
ਵੀ ਇਸ ਤਰ੍ਹਾਂ ਹੋਇਆ।
ਉਹਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੋਚੇ ਮਾਰਨੇ, ਸਾਰੇ ਪਿੰਡ ਨੇ ਆ ਕੇ ਉੱਪਰ ਅਰਦਾਸਾਂ ਕਰਨੀਆਂ ਜੀ। ਤਕਰੀਬਨ 1.5 ਮਹੀਨਾ, 2 ਮਹੀਨੇ ਅਰਦਾਸ ਕਰੀ ਜੀ, ਹੁਣ ਮੁੰਡਾ ਅੱਜ ਬਿਲਕੁਲ ਠੀਕ ਹੈ ਜੀ ਉਹ।
ਮੋਟੀ
ਉਹ ਢਾਹ ਤੀ ਜੀ, ਹਾਂਜੀ, ਬਿਲਕੁਲ ਢਾਹ ਤੀ ਜੀ, ਉਹ ਮੂਰਤੀ ਬਿਲਕੁਲ ਢਾਹ ਤੀ, ਹਾਂਜੀ।
ਜਿਹੜੇ ਤੁਸੀਂ ਪੰਜ ਪਿੰਡਾਂ ਦਾ ਜ਼ਿਕਰ ਕੀਤਾ ਹੈ, ਉਹਨਾਂ ਪਿੰਡਾਂ 'ਚ ਚੁਬਾਰਾ ਨਹੀਂ
ਨਹੀਂ ਪੈ ਸਕਦਾ ਜੀ, ਕੋਈ ਚੁਬਾਰਾ ਨਹੀਂ ਪੈ ਸਕਦਾ।
ਠੀਕ ਹੈ, ਅਗਲੇ ਸਾਲ ਵਾਸਤੇ ਸੰਗਤਾਂ ਨੂੰ ਕੋਈ ਸੁਨੇਹਾ?
ਅਗਲੇ ਸਾਲ ਵਾਸਤੇ ਜਿਸ ਤਰ੍ਹਾਂ ਇਸ ਸਾਲ ਵੱਧ ਚੜ੍ਹ ਕੇ ਸਾਥ ਦਿੱਤਾ ਹੈ ਸਾਡਾ, ਅਗਲੇ ਸਾਲ ਵੀ ਅਸੀਂ ਪੂਰੀ ਸੰਗਤਾਂ ਤੋਂ ਇਹੀ ਉਮੀਦ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਜਿਸ ਤਰ੍ਹਾਂ ਹਮੇਸ਼ਾ ਸਾਡਾ ਸਾਥ ਦਿੰਦੇ ਆਏ ਆ, ਹਮੇਸ਼ਾ ਇੱਥੇ ਸੇਵਾ ਕਰਦੇ ਆਏ ਆ, ਅੱਗੇ ਵੀ ਇਸੀ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ, ਇਸੀ ਤਰ੍ਹਾਂ ਇੱਥੇ ਸੇਵਾ ਕਰਦੇ ਰਹਿਣਗੇ।
ਅੱਜ ਨਤਮਸਤਕ ਹੋਣ ਲਈ ਪਹੁੰਚੇ ਹੋ ਮਾਤਾ ਜੈਯੰਤੀ ਦੇਵੀ ਦੇ ਮੰਦਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਮੇਲੇ ਦੇ ਬਾਰੇ ਤੇ ਮਾਤਾ ਦੀ ਸ਼ੋਭਾ ਦੇ ਬਾਰੇ?
ਸਭ ਨਾਲੋਂ ਪਹਿਲਾਂ ਤਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ
ਜੈ।
ਜੋ ਪਰਸੋਂ ਤੋਂ ਚੱਲ ਰਿਹਾ। ਸੋ ਸਾਨੂੰ ਵੀ ਮਾਤਾ ਰਾਣੀ ਨੇ ਬੁਲਾਇਆ, ਸਾਨੂੰ ਵੀ ਮੌਕਾ ਮਿਲਿਆ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋਣ ਦਾ। ਸੋ ਮੈਂ ਆਪਦੇ ਦਿਲੋਂ, ਆਪਦੇ ਪਰਿਵਾਰ ਵੱਲੋਂ, ਆਪਦੇ ਕਾਂਗਰਸ ਪਾਰਟੀ ਦੇ ਵੱਲੋਂ, ਸਾਰਿਆਂ ਵੱਲੋਂ ਸਿਰ ਝੁਕਾਇਆ। ਇੱਥੇ ਬੜਾ ਆਨੰਦ ਆਉਂਦਾ, ਪਹਿਲਾਂ ਵੀ ਆਉਂਦੇ ਰਹਿੰਦੇ ਹਾਂ ਅਸੀਂ ਤਾਂ। ਸੋ ਬਹੁਤ ਪੁਰਾਣਾ ਹੈ, 600 ਸਾਲ ਤੋਂ ਪੁਰਾਣਾ ਹੈ। ਕਾਂਗੜੇ ਵਾਲੀ ਮਾਤਾ ਜੀ ਦਾ ਉੱਥੋਂ ਆਏ ਤਾਂ ਜੱਦਾ ਬਣਿਆ ਹੋਇਆ ਉਹ ਮਾਤਾ ਜੀ ਦਾ ਸਰੂਪ ਹੈ। ਸੋ ਇਹਦੇ ਬਾਰੇ ਜਿੰਨੀ ਮਹਿਮਾ ਹੋ ਜਾਵੇ ਉਨੀ ਥੋੜ੍ਹੀ ਹੈ। ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਅਸੀਂ ਤਾਂ ਸਦਾ ਇਹਦੇ ਦਾਸ ਹਾਂ।
ਆਸਥਾ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਦੱਸ ਰਹੇ ਹੋ ਕਿ ਬਹੁਤ ਹੀ ਬਹੁਤ ਦੇਰ ਤੋਂ ਆ ਰਹੇ। ਕੀ ਲੱਗਦਾ ਕਿ ਕਿੰਨੇ ਕੁ ਇਲਾਕਿਆਂ ਤੋਂ ਸੰਗਤ ਪਹੁੰਚਦੀ ਹੋਊਗੀ ਇਸ ਦਰਬਾਰ ਦੇ ਵਿੱਚ?
ਪੰਜਾਬ ਤੋਂ ਸਾਰੇ ਤੋਂ ਆਉਂਦੀ ਹੈ, ਚੰਡੀਗੜ੍ਹ ਹੋ ਗਿਆ, ਹਰਿਆਣੇ 'ਚ, ਮਾਜਰੀ ਮੁਜਰੀ ਸਾਰੇ, ਪੰਚਕੂਲਾ, ਕਾਲਕਾ, ਹਿਮਾਚਲ ਦੇ ਬਹੁਤ ਆਉਂਦੇ।
ਤੇ ਸੁਨੇਹਾ ਕੀ ਦੇਣਾ ਚਾਹੋਗੇ, ਖਾਸ ਕਰ ਸਾਂਝੀਵਾਲਤਾ ਨੂੰ ਲੈ ਕੇ, ਜਿਵੇਂ ਇਹ ਦਰਬਾਰ ਹੈ, ਕੀ ਸਿੱਖ, ਹਿੰਦੂ, ਮੁਸਲਿਮ ਸਾਰੇ ਹੀ ਨਤਮਸਤਕ ਹੁੰਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਜਿਹੜੇ ਧਾਰਮਿਕ ਸਥਾਨ ਹੈ, ਚਾਹੇ ਸ਼੍ਰੀ ਹਰਿਮੰਦਰ ਸਾਹਿਬ ਹੋਵੇ, ਚਾਹੇ ਸ਼੍ਰੀ ਨੈਣਾ ਦੇਵੀ ਮੰਦਿਰ ਹੋਵੇ, ਸਾਰੇ ਸਾਂਝੇ ਲੋਕ ਹੈ, ਸਾਂਝਿਆਂ ਦੇ ਪਰਮਾਤਮਾ ਨੇ, ਸਾਰੇ ਜਾਂਦੇ ਹਾਂ, ਅਸੀਂ ਵੀ ਜਾਂਦੇ ਹਾਂ। ਮੈਂ ਹਿੰਦੂ ਹਾਂ ਤਾਂ ਮੈਂ ਬਥੇਰਾ ਜਾਂਦਾ, ਫਤਿਹਗੜ੍ਹ ਸਾਹਿਬ ਵੀ ਜਾਂਦਾ, ਅਨੰਦਪੁਰ ਸਾਹਿਬ ਵੀ ਜਾਂਦਾ। ਸੋ ਇਹ ਤਾਂ ਐਵੇਂ ਲੋਕਾਂ ਦੀਆਂ ਗੱਲਾਂ ਬਣਾਈਆਂ ਹੋਈਆਂ, ਇੱਕੋ ਚੀਜ਼ ਹੈ, ਇੱਕੋ ਰੂਪ ਹੈ।
ਇੱਕੋ ਰੱਬ।
ਸੋ ਇਹਦਾ ਸੰਦੇਸ਼ ਇਹੀ ਦਿੰਦੇ ਆ ਵੀ ਸਾਰੇ ਰਲ ਮਿਲ ਕੇ ਰਹੋ, ਰਲ ਮਿਲ ਕੇ ਕਰੋ। ਇੱਕ ਪੰਜਾਬ ਦਾ ਤਾਂ ਪਹਿਲਾਂ ਤੋਂ ਆਪਾਂ ਦੇਖਦੇ ਹਾਂ, ਕਿਤੇ ਵੀ ਕੁਝ ਹੋਵੇ ਲੰਗਰ ਪੰਜਾਬ 'ਚ ਲੱਗਦਾ, ਹੋਰ ਕਿਤੇ ਤਾਂ ਲੱਗਦਾ ਨਹੀਂ। ਜਿਹੜੀ ਮਰਜ਼ੀ ਸਟੇਟ 'ਤੇ ਜਾ ਕੇ ਲਾ ਲਓ, ਪੰਜਾਬੀ ਲਾਉਂਦੇ ਲੰਗਰ। ਸੋ ਇਹਦੇ ਵਰਗਾ ਤਾਂ ਇਹ ਇਹਨਾਂ ਦਾ ਜਿਹੜੀ ਧਰਤੀ ਹੈ ਸਾਡੀ, ਰਿਸ਼ੀ ਜੀ, ਗੁਰੂ ਮਹਾਰਾਜ ਦੀ ਪ੍ਰਤਾਪ ਨਾਲ, ਮਹਾਮਾਈ ਦੇ ਪ੍ਰਤਾਪ ਨਾਲ, ਇਹ ਤਾਂ ਲੋਕਾਂ ਦਾ ਆਪਸੀ ਪਿਆਰ। ਬਥੇਰਿਆਂ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕਰ ਲਈ, ਉਹ ਨਹੀਂ ਰੌਲਾ ਪੈਣਾ। ਇਹ ਵਾਸ ਹੈ, ਪਰਮਾਤਮਾ ਦਾ ਵਾਸ ਧਰਤੀ ਤੇ ਹੈ। ਸੋ ਇਹ ਲੋਕਾਂ ਨੇ ਮਿਲ ਜੁਲ ਕੇ ਰਹਿਣਾ।
ਸ਼ੁਕਰੀਆ ਜੀ। ਜੈ ਮਾਤਾ ਦੀ।
ਜੈ ਮਾਤਾ।